ਕਿਹਾ ਕਿ ਕਵਿਤਾ ਪੇਸ਼ ਕਰਨ ਲੱਗਾ ਜੀ, ਸਾਡੇ ਵਿੱਚੇ ਰਹਿ ਗਏ ਚਾਅ। ਇਹ ਕੀ ਦੁਰਦਸ਼ਾ ਹੋ ਗਈ, ਨਹੀਂ ਚੱਲੀ ਕੋਈ ਵਾਹ। ਇਹ ਕੀ ਦੁਰਦਸ਼ਾ ਹੋ ਗਈ, ਨਹੀਂ ਚੱਲੀ ਕੋਈ ਵਾਹ। ਹੜ੍ਹਾਂ ਨੇ ਆਸਾਂ ਡੋਬੀਆਂ, ਸਾਡੇ ਵਿੱਚੇ ਰਹਿ ਗਏ ਚਾਅ। ਹੜ੍ਹਾਂ ਨੇ ਆਸਾਂ ਡੋਬੀਆਂ, ਸਾਡੇ ਵਿੱਚੇ ਰਹਿ ਗਏ ਚਾਅ। ਬੱਚੇ ਵੱਡੇ ਹੋ ਗਏ, ਅਜੇ ਰਹਿੰਦੀ ਕਬੀਲਦਾਰੀ। ਬੱਚੇ ਵੱਡੇ ਹੋ ਗਏ, ਅਜੇ ਰਹਿੰਦੀ ਕਬੀਲਦਾਰੀ। ਪਰ ਬਣਨਾ ਪੈ ਗਿਆ ਮੰਗਤੇ, ਸਾਡੀ ਰੁਲ ਗਈ ਸਰਦਾਰੀ। ਬਣਨਾ ਪੈ ਗਿਆ ਮੰਗਤੇ, ਸਾਡੀ ਰੁਲ ਗਈ ਸਰਦਾਰੀ। ਕੋਈ ਰਿਸ਼ਤਾ ਚੰਗਾ ਲੱਭ ਕੇ ਕੁੜੀ ਦੇਣੀ ਸੀ ਵਿਆਹ। ਹੜ੍ਹਾਂ ਨੇ ਆਸਾਂ ਡੋਬੀਆਂ, ਸਾਡੇ ਵਿੱਚੇ ਰਹਿ ਗਏ ਚਾਅ। ਪਾਣੀ ਨੇ ਆਸਾਂ ਡੋਬੀਆਂ, ਸਾਡੇ ਵਿੱਚੇ ਰਹਿ ਗਏ ਚਾਅ। ਖੂਨ ਪਸੀਨੇ ਨਾਲ ਸੀ ਖੇਤੀ ਦੇ ਸੰਦ ਬਣਾਏ, ਹੌਲੀ ਹੌਲੀ ਕਰਕੇ ਖੇਤੀ ਦੇ ਸੰਦ ਬਣਾਏ। ਜ਼ਮੀਨ ਵੀ ਨਹੀਂ ਸੀ ਪੱਧਰੀ, ਬੜੇ ਲਾਉਣੇ ਪਏ ਕਿਰਾਏ। ਧੰਦ ਸਾਰੀ ਉਮਰ ਹੀ ਪਿੱਟਿਆ, ਮਸਾਂ ਆਇਆ ਸੀ ਸੁੱਖ ਦਾ ਸਾਹ। ਹੜ੍ਹਾਂ ਨੇ ਆਸਾਂ ਡੋਬੀਆਂ, ਸਾਡੇ ਵਿੱਚੇ ਰਹਿ ਗਏ ਚਾਅ, ਸਾਡੇ ਵਿੱਚੇ ਰਹਿ ਗਏ ਚਾਅ। ਰੀਝਾਂ ਖੁਸ਼ੀਆਂ ਨਾਲ ਸੀ ਘਰ ਵੀ ਨਵਾਂ ਬਣਾਇਆ, ਪਰ ਵਿੱਚੇ ਸਭ ਕੁਝ ਡੁੱਬਿਆ, ਪਰ ਵਿੱਚੇ ਸਭ ਕੁਝ ਡੁੱਬਿਆ। ਜਦ ਪਾਣੀ ਚੰਦਰਾ ਆਇਆ, ਰਹਿ ਗਏ ਤਨ ਦੇ ਕੱਪੜੇ, ਹੋਇਆ ਸਾਰਾ ਕੁਝ ਤਬਾਹ। ਹੜ੍ਹਾਂ ਨੇ ਆਸਾਂ ਡੋਬੀਆਂ, ਸਾਡੇ ਵਿੱਚੇ ਰਹਿ ਗਏ ਚਾਅ। ਹੜ੍ਹਾਂ ਨੇ ਆਸਾਂ ਡੋਬੀਆਂ, ਸਾਡੇ ਵਿੱਚੇ ਰਹਿ ਗਏ ਚਾਅ। ਟਰੈਕਟਰ ਸੰਦ ਵੀ ਡੁੱਬ ਗਏ, ਵਿੱਚੇ ਪਸ਼ੂ ਲਵੇਰਾ। ਪੈਂਦੇ ਡੋਬ ਨੇ ਦਿਲ ਨੂੰ, ਕਿਵੇਂ ਕਰ ਲਾਂ ਕਰੜਾ ਜੇਰਾ। ਸਭ ਕੁਝ ਹੱਥੀਂ ਰੁੜ੍ਹ ਗਿਆ, ਸਭ ਕੁਝ ਹੱਥੀਂ ਰੁੜ੍ਹ ਗਿਆ, ਨਹੀਂ ਸਕਿਆ ਕੁਝ ਬਚਾ। ਹੜ੍ਹਾਂ ਨੇ ਆਸਾਂ ਡੋਬੀਆਂ, ਸਾਡੇ ਵਿੱਚੇ ਰਹਿ ਗਏ ਚਾਅ, ਸਾਡੇ ਵਿੱਚੇ ਰਹਿ ਗਏ ਚਾਅ। ਖੇਤ 'ਚ ਗੇੜਾ ਮਾਰ ਕੇ ਜਾਂ ਟਾਹਲੀ ਹੇਠਾਂ ਬਹਿੰਦਾ, ਫਸਲ ਆਉਣ ਦੀ ਉਡੀਕ 'ਚ ਮੈਂ ਦਿਨ ਸੀ ਗਿਣਦਾ ਰਹਿੰਦਾ। ਹੁਣ ਝੋਨਾ ਡੁੱਬਿਆ ਵੇਖ ਕੇ, ਹੁਣ ਝੋਨਾ ਡੁੱਬਿਆ ਵੇਖ ਕੇ ਪੈ ਜਾਂਦਾ ਘਬਰਾ। ਹੜ੍ਹਾਂ ਨੇ ਆਸਾਂ ਡੋਬੀਆਂ, ਸਾਡੇ ਵਿੱਚੇ ਰਹਿ ਗਏ ਚਾਅ। ਪਾਣੀ ਨੇ ਆਸਾਂ ਡੋਬੀਆਂ, ਸਾਡੇ ਵਿੱਚੇ ਰਹਿ ਗਏ ਚਾਅ। ਬੜੇ ਨੇ ਦਿਲ ਦੇ ਦੁੱਖੜੇ, ਤੈਨੂੰ ਕਿਵੇਂ ਦੱਸਾਂ ਹਰਜੀਤ, ਪਰ ਦੱਸੇ ਬਿਨ ਨਹੀਂ ਸਰਦਾ, ਬੁੱਲ੍ਹ ਨਾ ਹੁੰਦੇ ਸੀਤ। ਪਰ ਦੱਸੇ ਬਿਨ ਨਹੀਂ ਸਰਦਾ, ਬੁੱਲ੍ਹ ਨਾ ਹੁੰਦੇ ਸੀਤ।